ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S.S.Siddqui channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ Suba Singh Siddqui. ਦੋਸਤੋ, ਜੇ ਗੱਲ ਕਰੀਏ ਪਹਿਰਾਵੇ ਦੀ, ਤਾਂ ਪਹਿਰਾਵੇ ਦਾ ਇਤਿਹਾਸ ਕਾਫੀ ਪ੍ਰਾਚੀਨ ਤੇ ਦਿਲਚਸਪ ਹੈ। ਵੈਦਿਕ ਸਮੇਂ ਵਿੱਚ ਪਹਿਰਾਵਾ ਕੇਲੇ, ਫਰਵਾਹ, ਕੁਸ਼ਾ ਜਾਂ ਘਾਹ ਦਾ ਹੁੰਦਾ ਸੀ। ਇਸ ਤੋਂ ਬਾਅਦ ਫਿਰ ਚਮੜਾ, ਰੇਸ਼ਮ ਅਤੇ ਉੱਨ ਦੇ ਸਧਾਰਨ ਕਿਸਮ ਦੇ ਕੱਪੜੇ ਵਰਤੇ ਜਾਣ ਲੱਗ ਪਏ। ਚਮੜੇ ਤੋਂ ਬਣੇ ਕੱਪੜੇ ਮੌਸਮ ਬਦਲਣ 'ਤੇ ਸਰੀਰ ਲਈ ਸਹੀ ਨਹੀਂ ਸਨ ਰਹਿੰਦੇ। ਕਪਾਹ ਦੀ ਪੈਦਾਵਾਰ ਸ਼ੁਰੂ ਹੋਣ 'ਤੇ ਸਧਾਰਨ ਕਿਸਮ ਦਾ ਸੂਤੀ ਕੱਪੜਾ ਬਣਨ ਲੱਗ ਪਿਆ। ਸੂਤੀ ਕੱਪੜੇ ਪੰਜਾਬੀ ਲੋਕਾਂ ਦਾ ਮਨ ਭਾਉਂਦਾ ਕੱਪੜਾ ਬਣ ਗਿਆ। ਪੁਰਾਣੇ ਪੰਜਾਬ ਦੇ ਪਿੰਡਾਂ ਦੇ ਲੋਕ ਘਰ ਦੇ ਕੱਤੇ ਸੂਤ ਦੇ ਕੱਪੜੇ ਪਹਿਨਦੇ ਸਨ। ਪਿੰਡ ਦਾ ਦਰਜੀ ਜਾਂ ਘਰ ਦੀ ਸੁਆਣੀ ਖੁਦ ਹੀ ਸੂਈ ਧਾਗੇ ਨਾਲ ਤੋਪੇ ਭਰ ਕੇ ਘਰ ਵਿੱਚ ਹੀ ਕੱਪੜਾ ਤਿਆਰ ਕਰ ਲੈਂਦੀ ਸੀ। ਖੱਦਰ ਦਾ ਪਰਨਾ ਬੰਨ੍ਹ ਲਿਆ ਜਾਂਦਾ ਸੀ। ਹੌਲੀ ਹੌਲੀ ਕਮੀਜ਼ਾਂ ਬਣਨ ਲੱਗ ਪਈਆਂ। ਤਿੱਖੇ ਕਾਲਰ, ਗੋਲ ਕਾਲਰ, ਲੰਮੇ ਕਾਲਰ, ਛੋਟੇ ਕਾਲਰ ਆਦਿ। ਇਹੋ ਕਮੀਜ਼ ਅੰਗਰੇਜ਼ੀ ਪ੍ਰਭਾਵ ਅਧੀਨ shirt, T shirt, open shirt, boot shirt ਬਣ ਗਏ। ਮਨੁੱਖੀ ਜੀਵਨ ਦੇ ਵਿਕਾਸ ਦੇ ਨਾਲ ਨਾਲ ਕੱਪੜੇ ਦੀ ਬਣਤਰ ਤੇ ਬੁਣਤਰ ਦੋਵਾਂ ਵਿੱਚ ਹੀ ਪਰਿਵਰਤਨ ਹੁੰਦਾ ਰਿਹਾ। ਪੁਰਾਣੇ ਸਮੇਂ ਵਿੱਚ ਪੰਜਾਬੀ ਲੋਕ ਗੋਡਿਆਂ ਤੱਕ ਸੂਤੀ ਕਮੀਜ਼ਾਂ ਬੜੇ ਸ਼ੌਂਕ ਨਾਲ ਪਹਿਨਦੇ ਸਨ। ਸਿਰ ਉੱਪਰ ਪਟਕਾ ਰੱਖਦੇ ਸਨ। ਕਦੇ ਕਦਾਈਂ ਇਸ ਨੂੰ ਮੋਢੇ ਉੱਪਰ ਰੱਖਣ ਦਾ ਰਿਵਾਜ ਵੀ ਰਿਹਾ ਹੈ। ਲੱਕ ਦੁਆਲੇ ਚਾਦਰ ਬੰਨ੍ਹਣ ਦੀ ਰਵਾਇਤ ਵੀ ਕਾਫੀ ਪੁਰਾਣੀ ਤੇ ਹਰਮਨ ਪਿਆਰੀ ਰਹੀ ਹੈ। ਪੰਜਾਬੀ ਲੋਕਾਂ ਦਾ ਪਹਿਰਾਵਾ ਵੀ ਉਹਨਾਂ ਦੇ ਸਰੀਰ ਵਾਂਗ ਹੀ ਖੁੱਲ੍ਹਾ ਡੁੱਲ੍ਹਾ ਹੁੰਦਾ ਸੀ। ਔਰਤਾਂ ਫੁਲਕਾਰੀ ਲੈਂਦੀਆਂ ਸਨ। ਫੁਲਕਾਰੀ ਅਤੇ ਕੱਢੇ ਬਾਗ ਅੱਜ ਤੱਕ ਪੰਜਾਬੀ ਸੱਭਿਆਚਾਰ ਦਾ ਚਿੰਨ੍ਹ ਬਣੇ ਹੋਏ ਨੇ। ਸਮਾਂ ਬਦਲ ਜਾਣ 'ਤੇ ਪਹਿਰਾਵੇ ਦੀ ਨੁਹਾਰ ਵੀ ਬਦਲਦੀ ਰਹੀ। ਹਿੰਦੂ ਸਿੱਖ ਬਰਾਦਰੀ ਵਿੱਚ ਘੁੰਡ ਤੇ ਮੁਸਲਮਾਨਾਂ ਵਿੱਚ ਬੁਰਕੇ ਦਾ ਰਿਵਾਜ ਰਿਹਾ ਹੈ। ਪੰਜਾਬ ਦੀ ਮੁਟਿਆਰ ਅਕਸਰ ਗੋਡਿਆਂ ਤੱਕ ਨੀਵੀਂ ਕਮੀਜ਼ ਤੇ ਖੁੱਲ੍ਹੇ ਪੌਂਚੇ ਦੀ ਸਲਵਾਰ ਪਹਿਨਦੀ ਸੀ। ਸਿਰ ਅਤੇ ਮੋਢਿਆਂ ਉੱਪਰ ਚੁੰਨੀ, ਦੁਪੱਟਾ ਜਾਂ ਦੋਹਰਾ ਦੁਪੱਟਾ, ਦੋਸੜੀਆ ਲਿਆ ਜਾਂਦਾ ਸੀ। ਪੈਰਾਂ ਵਿੱਚ ਪਿੰਡ ਦੇ ਮੋਚੀ ਦੀ ਬਣਾਈ ਸਧਾਰਨ ਕਿਸਮ ਦੀ ਜੁੱਤੀ ਹੁੰਦੀ ਸੀ।
ਦੋਸਤੋ, ਚੁੰਨੀ ਸਾਡੀ ਅਮੀਰ ਵਿਰਾਸਤ ਦਾ ਸਾਂਭਣਯੋਗ ਤੇ ਸਤਿਕਾਰਯੋਗ ਹਿੱਸਾ ਹੈ, ਪਰ ਅਫਸੋਸ ਅਸੀਂ ਇਸ ਦਾ ਬਣਦਾ ਸਤਿਕਾਰ ਨਹੀਂ ਕਰਦੇ। ਇਹ ਠੀਕ ਹੈ ਕਿ ਅੱਜ ਤੇਜ਼ ਰਫ਼ਤਾਰ ਮਸ਼ੀਨੀ ਯੁੱਗ ਹੈ, ਘੱਗਰੇ ਤੇ ਘੁੰਡ ਦਾ ਜ਼ਮਾਨਾ ਨਹੀਂ ਹੈ। ਉਹ ਦਿਨ ਬੀਤ ਚੁੱਕੇ ਹਨ ਜਦੋਂ ਔਰਤ ਬੱਚੇ ਜੰਮਣ ਪਾਲਣ ਤੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਦੇ ਕੰਮ ਕਰਨ ਤੱਕ ਸੀਮਤ ਸੀ। ਅੱਜ ਦੀ ਔਰਤ ਤਕਰੀਬਨ ਹਰ ਖੇਤਰ ਵਿੱਚ ਮਰਦ ਦੇ ਬਰਾਬਰ ਕੰਮ ਕਰਦੀ ਹੈ, ਕਿਤੇ ਕਿਤੇ ਅੱਗੇ ਵੀ ਲੰਘ ਜਾਂਦੀ ਹੈ। ਪਰ ਅਫਸੋਸ, ਅਫਸੋਸ ਇਸ ਗੱਲ ਦਾ ਹੈ ਕਿ ਇਸ ਭੱਜ ਦੌੜ ਵਿੱਚ ਪਹਿਲਾਂ ਚੁੰਨੀ ਸਿਰ ਤੋਂ ਲੱਥੀ ਤੇ ਫਿਰ ਗਲ ਵਿੱਚ ਪੈ ਗਈ ਤੇ ਉਸ ਤੋਂ ਬਾਅਦ ਇੱਕ ਮੋਢੇ ਤੇ ਪਰਨੇ ਵਾਂਗ ਲਮਕਣ ਲੱਗ ਪਈ। ਅਖੀਰ ਇਹ ਗਲੋਂ ਵੀ ਲਹਿ ਗਈ। ਚੁੰਨੀ ਸਿਰ ਤੇ ਲੈਣਾ ਵੱਡਿਆਂ ਦੀ ਇੱਜ਼ਤ ਕਰਨ ਦਾ ਇੱਕ ਮਾਣ ਮੱਤਾ ਢੰਗ ਹੁੰਦਾ ਹੈ। ਅਜੋਕੇ ਯੁੱਗ ਵਿੱਚ ਜਦੋਂ ਕੁੜੀਆਂ ਜਾਂ ਔਰਤਾਂ ਦੇ ਸਿਰੋਂ ਚੁੰਨੀਆਂ ਹੀ ਉੱਡ ਗਈਆਂ, ਫਿਰ ਡੋਰੀਆ ਕਿੱਥੋਂ ਉੱਡਣਾ ਹੈ? ਕੁੜੀਆਂ ਜਿਹੜੀ ਬੋਲੀ ਪਾਉਂਦੀਆਂ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਡੋਰੀਏ ਦਾ ਕਿਹਨੂੰ ਤੇ ਕਿੱਥੋਂ ਪਤਾ ਲੱਗਣਾ ਹੈ? ਅੱਜ ਸਮੇਂ ਦੇ ਨਾਲ ਨਾਲ ਜਿੱਥੇ ਹੋਰ ਪਰਿਵਰਤਨ ਆਇਆ ਹੈ, ਉੱਥੇ ਇਸ ਸਲੀਕੇ ਵਿੱਚ ਵੀ ਬਹੁਤ ਫਰਕ ਆ ਗਿਆ ਹੈ। ਅੱਜ ਦੀਆਂ ਕੁੜੀਆਂ ਨੂੰ ਇਹ ਵੀ ਪਤਾ ਨਹੀਂ ਹੋਣਾ ਕਿ ਡੋਰੀਆ ਹੁੰਦਾ ਕੀ ਹੈ। ਬਹੁਤੀਆਂ ਨੇ ਤਾਂ ਇਹ ਟੀਵੀ ਦੇ ਪਰਦੇ ਤੇ ਜਾਂ ਕਿਸੇ ਦਿਨ ਤਿਉਹਾਰ ਤੇ ਲੱਗਦੇ ਸੱਭਿਆਚਾਰਕ ਮੇਲੇ ਦੀਆਂ ਸਟੇਜਾਂ ਤੇ ਪਾਈ ਜਾਂਦੀ ਬੋਲੀ ਵਿੱਚ ਹੀ ਸੁਣਿਆ ਹੋਵੇਗਾ। ਦੋਸਤੋ, ਜੇ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਸਤਿ ਸ੍ਰੀ ਅਕਾਲ ਜੀ।